ਉਹਨੇ ਸੁਸਾਈਡ ਕਰਨ ਦੀ ਕੋਸ਼ਿਸ਼ ਕੀਤੀ ਹੈ, ਇਸ ਤੋਂ ਪਹਿਲਾਂ ਵੀ ਸੁਸਾਈਡ ਕਰਨ ਦੀ ਕੋਸ਼ਿਸ਼ ਕੀਤੀ ਆਫਿਸ ਦੇ ਵਿੱਚ ਹੀ। ਔਰ ਉਹਨੇ ਲੜਕਾ ਹੈ ਓਂਕਾਰ ਸਿੰਘ, ਉਹਦੇ ਖਿਲਾਫ ਸਾਰਾ ਉਹਨੇ ਬਿਆਨ ਦਿੱਤੇ ਨੇ ਕਿ ਮੇਰੇ ਨਾਲ ਉਹਦੀ ਵੈਰੀਫਿਕੇਸ਼ਨ ਕਿਸੇ ਨੇ ਵੀ ਨਹੀਂ ਕਰੀ। ਬੈਕਗ੍ਰਾਉਂਡ ਵੈਰੀਫਿਕੇਸ਼ਨ ਕਿਸੇ ਵੀ ਨਿਊਜ਼ ਚੈਨਲ ਨੇ ਨਾ ਕਿਸੇ ਪੁਲਿਸ ਡਿਪਾਰਟਮੈਂਟ ਨੇ ਕੀਤੀ ਹੈ ਕਿ ਉਹਦੀ ਬੈਕਗ੍ਰਾਉਂਡ ਰਿਐਲਿਟੀ ਕੀ ਹੈ। ਸੋ ਅਸੀਂ ਉਹਦੇ ਰਿਗਾਰਡਿੰਗ ਇਹ ਸਾਰੀ ਪ੍ਰੈਸ ਕਾਨਫਰੰਸ ਰੱਖੀ ਗਈ ਹੈ। ਇਹ ਲੜਕੇ ਦੇ ਫਾਦਰ ਨੇ ਮਨਜੀਤ ਸਿੰਘ ਜੀ, ਲੜਕੇ ਦਾ ਨਾਮ ਓਂਕਾਰ ਸਿੰਘ ਹੈ, ਜਿਹਦੇ ਖਿਲਾਫ ਕੰਪਲੇਂਟ ਸੀਗੀ ਔਰ ਜਿਹਦੇ ਉੱਪਰ ਸਾਰਾ ਕੇਸ ਹੈ।
ਇਹ ਸਾਰਾ ਮਸਲਾ ਹੈ।
ਲੜਕੀ ਹੈ, ਸੋਸ਼ਲ ਮੀਡੀਆ ਤੇ ਮਿਲਦੇ ਆ ਔਰ ਲੜਕੀ ਕਹਿੰਦੀ ਹੈ ਜੀ ਮੈਨੂੰ, ਉਹਦੀ ਜੋ ਕੰਪਲੇਂਟ ਹੈ, ਲੜਕੀ ਆਪਣੀ ਕੰਪਲੇਂਟ 'ਚ ਬੋਲ ਰਹੀ ਹੈ ਕਿ ਮੈਨੂੰ ਇਹਨੇ ਗਲਤ ਮੈਸੇਜ ਕੀਤੇ ਹੈ। ਨਾਲ ਉਹ ਲੜਕੀ ਮਿਲੀ ਵੀ ਹੈ, ਹੋਟਲ 'ਚ ਵੀ ਰੁਕੀ ਹੈ। ਉਸ ਤੋਂ ਬਾਅਦ ਉਹਨੂੰ ਕਹਿੰਦੀ ਹੈ ਕਿ ਮੇਰੇ ਨਾਲ ਮੱਧ ਪ੍ਰਦੇਸ਼ ਚੱਲ, ਅਗਰ ਲੜਕੇ ਨੇ ਮਨਾ ਕੀਤਾ ਹੈ ਤਾਂ ਜਾਂ ਤਾਂ ਮੇਰੇ ਨਾਲ ਵਿਆਹ ਕਰਾਓ, ਨਹੀਂ ਤਾਂ ਮੇਰੇ ਨਾਲ ਨੈਗੋਸ਼ੀਏਟ ਕਰੋ। ਅਸੀਂ ਨੈਗੋਸ਼ੀਏਟ ਕਰਨ ਦੀ ਬਜਾਏ ਉਹਦੇ ਨਾਲ ਵਿਆਹ ਕਰਵਾ ਲਿਆ ਗਿਆ। ਐਂਡ then Shri tried ਕਿ ਹੁਣ ਫਿਰ ਉਹਨੇ 498 ਦਾ ਪਰਚਾ ਪਾਤਾ ਪੂਰੀ ਫੈਮਿਲੀ ਦਾ ਨਾਮ ਲਿਖਾ ਕੇ, ਹਾਲਾਂਕਿ ਕਦੀ ਉਹ ਫੈਮਿਲੀ ਨੂੰ ਮਿਲੀ ਵੀ ਨਹੀਂ ਹੈ, ਉਸ ਫੈਮਿਲੀ ਨਾਲ ਕਦੀ ਉਹਦੀ ਮੁਲਾਕਾਤ ਨਹੀਂ ਹੋਈ, ਨਾ ਉਹਨੂੰ ਪਤਾ ਹੈ ਫੈਮਿਲੀ ਕਿੱਥੇ ਰਹਿੰਦੇ ਨੇ, ਕੌਣ ਹੈ। ਬਿਲਕੁਲ ਸਰ ਰਿਹਾ ਹੋਏਗਾ, ਫॉर ਸ਼ੋਰ ਰਿਹਾ ਹੋਏਗਾ, ਤਾਂ ਹੀ ਤਾਂ ਕੇਸ ਬਣਿਆ। ਬਟ the thing is ਕਿ ਮੱਧ ਪ੍ਰਦੇਸ਼ ਤੋਂ ਉਹ ਚੱਲ ਕੇ ਆਈ ਹੈ, ਲੜਕਾ ਅੰਮ੍ਰਿਤਸਰ ਤੋਂ ਨਹੀਂ ਗਿਆ।
ਲੜਕੀਆਂ ਤੋਂ ਬਚਿਆ ਜਾਵੇ। ਇਹ ਛੋਟੇ ਛੋਟੇ ਲੜਕਿਆਂ ਨੂੰ ਫਸਾਉਂਦੀਆਂ ਨੇ ਤੇ ਉਹਨਾਂ ਤੇ ਫਿਰ ਪੈਸਿਆਂ ਦਾ ਪ੍ਰੈਸ਼ਰ ਪਾਉਂਦੀਆਂ ਨੇ ਤੇ ਸਾਰੇ ਦੇ ਘਰ ਤਬਾਹ ਹੁੰਦੇ। ਅਸੀਂ ਕੇਸ ਇਸ ਕਰਕੇ ਲਾ ਰਹੇ ਹਾਂ, ਇਹ ਵੀਡੀਓ ਬਣਾਉਣ ਦਾ ਸ਼ੌਂਕ ਸੀ ਇੰਸਟਾਗ੍ਰਾਮ ਤੇ, ਇਹਨੇ ਵੀਡੀਓ ਦੀ ਕਾਫੀ ਚੜ੍ਹ ਗਈ, ਜਿੱਥੇ ਇਹਨੂੰ ਹਾਈ ਹੈਲੋ ਦੀ ਕੀਤੀ ਨਹੀਂ, ਫਿਰ ਉਹਨੇ ਫਿਰ ਦੁਬਾਰਾ ਤੇ ਇਹਨੂੰ ਪ੍ਰੈਸ਼ਰ ਪਾਇਆ, ਫਿਰ ਇਹਨੇ ਹਾਈ ਦਾ ਜਵਾਬ ਦਿੱਤਾ ਤੇ ਫਿਰ ਉਹਨੇ ਕਿਹਾ ਮੈਨੂੰ ਕਾਲ ਮੀ। ਇਹਨੇ ਅੱਗੋਂ ਕਾਲ ਕੀਤੀ ਤੇ ਇਸ ਤਰ੍ਹਾਂ ਗੱਲਬਾਤ ਕਰਨ ਲੱਗ, ਫਿਰ ਉਹਨੇ ਆਪਣੀਆਂ ਨਿਊਡ ਫੋਟੋਆਂ ਅਬ ਮੇਰੇ ਮੁੰਡੇ ਨੂੰ ਦਿਖਾਉਣੀਆਂ ਸ਼ੁਰੂ ਕਰਤੀਆਂ। ਅੱਗੇ ਫਸਟ ਈਅਰ ਦਾ ਲੜਕਾ ਹੈ ਤੇ ਉਹ ਬੱਚੇ ਫਿਰ ਤੁਹਾਨੂੰ ਪਤਾ ਅੱਗੋਂ ਪਿਘਲ ਜਾਂਦੇ ਨੇ।
ਤੇ ਹੁਣ
24-25 ਸਾਲ ਤੋਂ ਬਾਅਦ।
ਤੁਹਾਡੇ ਨਾਲ ਡਿਸਕਸ ਕੀਤੀ ਸੀ ਤੁਹਾਡੇ ਬੱਚੇ ਨੇ ਵੀ ਮੇਰੀ ਇਸ ਤਰ੍ਹਾਂ ਗੱਲਬਾਤ ਚੱਲਣ?
ਨਹੀਂ, ਕੁਝ ਨਹੀਂ ਪਤਾ ਲੱਗਾ। ਸਿਰਫ ਸਾਨੂੰ ਉਦੋਂ ਪਤਾ ਲੱਗਾ ਜਦੋਂ ਮੋਕੋ ਕੋਲ ਸਾਰੇ ਸਾਨੂੰ ਪੁਲਿਸ ਵਾਲੇ ਆਏ ਵੀ ਤੁਹਾਡੇ ਲੜਕੇ ਦੀ ਕੰਪਲੇਂਟ ਆਈ ਹੈ, ਉਹਦੇ ਤੇ ਰੇਪ ਦਾ।
ਕਰ ਲਓ ਸਟੈਂਡ ਸਰ। ਹਾਂਜੀ।
ਦੇਖੋ, ਪੰਜਾਬ ਦੇ ਵਿੱਚ ਸਰ ਉਹਦੀ ਕੁੜੀ ਵੱਲੋਂ ਦੋ FIR ਨੇ, ਇੱਕ ਅਬੋਹਰ ਦੇ ਵਿੱਚ FIR ਹੈ ਸੇਮ 376 ਦੀ, ਇੱਕ ਅੰਮ੍ਰਿਤਸਰ ਦੇ ਵਿੱਚ। ਔਰ ਫੈਕਟ ਵਾਲੀ ਗੱਲ ਇਹ ਹੈ ਕਿ ਅਬੋਹਰ ਵਾਲੀ ਜਿਹੜੀ FIR ਉਹਦੇ ਵਿੱਚ ਉਹ ਲਿਖਦੀ ਹੈ ਕਿ ਮੈਨੂੰ ਅੰਸ਼ ਮੁੰਟੇਜਾ ਜਿਹੜਾ ਮੁੰਡਾ ਹੈ, ਉਹ ਮੈਨੂੰ PUBG ਰਾਹੀਂ ਗੇਮ ਖੇਡਦਾ ਮਿਲਿਆ ਔਰ PUBG ਤੇ ਗੱਲ ਕਰਨ ਤੋਂ ਬਾਅਦ ਉਹਨੇ ਮੇਰੇ ਨਾਲ ਵਿਆਹ ਦਾ ਪ੍ਰੋਮਿਸ ਕੀਤਾ ਔਰ ਮੈਂ ਉਹਦੇ ਨਾਲ ਵਿਆਹ ਕਰਾਉਣ ਮੱਧ ਪ੍ਰਦੇਸ਼ ਤੋਂ ਅਬੋਹਰ ਆ ਗਈ। ਔਰ 24 ਸਾਲ ਦੀ ਕੁੜੀ, ਮੈਨੂੰ ਲੱਗਦਾ ਸਰ ਇੰਨੀ ਨਿਆਣੀ ਹੁੰਦੀ ਹੈ ਕਿ ਉਹ ਕਿਸੇ ਦੇ PUBG game ਖੇਡਦੇ ਹੋਏ ਕਿਸੇ ਨੂੰ ਕਹਿ ਦੇ ਕਿ ਮੈਂ ਤੇਰੇ ਨਾਲ ਵਿਆਹ ਕਰਾਵਾਂਗਾ, ਚਲੋ ਮੈਂ ਮੱਧ ਪ੍ਰਦੇਸ਼ ਤੋਂ ਅਬੋਹਰ ਜਾ ਰਹੀ ਹਾਂ ਵਿਆਹ ਕਰਾਉਣ। ਔਰ ਸੇਮ ਗੱਲ ਉਹਨੇ ਅੰਮ੍ਰਿਤਸਰ ਵਾਲੀ ਕੰਪਲੇਂਟ 'ਚ ਲਿਖੀ ਹੈ ਜੀ, ਮੈਨੂੰ ਇਹ ਇੰਸਟਾਗ੍ਰਾਮ ਤੇ ਮੈਸੇਜ ਕਰਦਾ ਸੀ, ਮੇਰੀਆਂ ਨਿਊਡ ਫੋਟੋਜ਼ ਮੰਗਦਾ ਸੀ, ਵੀਡੀਓ ਕਾਲ ਕਰਕੇ ਮੈਨੂੰ ਆਪਣੇ ਦੋਸਤਾਂ ਨੂੰ ਦਿਖਾਉਂਦਾ ਸੀ। ਮੈਂ ਉਹਨੂੰ ਇਹ ਸਵਾਲ ਪੁੱਛਣਾ ਚਾਹੁੰਦਾ ਤੁਹਾਡੀ ਮੀਡੀਆ ਰਾਹੀਂ, ਅਗਰ ਇਹ ਗੱਲ ਸੱਚ ਹੈ ਤਾਂ ਇਹਨੇ ਉਹਨੂੰ ਬਲੌਕ ਕਿਉਂ ਨਹੀਂ ਕੀਤਾ? ਇੱਕ ਸਿਆਣੀ ਕੁੜੀ, ਇੱਕ ਅੱਛੇ ਘਰ ਦੀ ਕੁੜੀ ਨੂੰ ਅਗਰ ਕੋਈ ਗਲਤ ਮੈਸੇਜ ਕਰੇਗਾ ਤਾਂ ਨਾਲ ਹੀ ਬਲੌਕ ਕਰੇਗੀ। ਪਹਿਲੀ ਗੱਲ ਤਾਂ ਰਿਪਲਾਈ ਹੀ ਨਹੀਂ ਕਰੇਗੀ, ਬਲੌਕ ਕਰਨ ਦੇ ਬਾਅਦ ਦੀ ਗੱਲ ਹੈ। ਤਾਂ ਉਹ ਇੱਥੋਂ ਤੱਕ ਗੱਲ ਕਿੱਦਾਂ ਪਹੁੰਚ ਗਈ ਕਿ ਉਹ ਸਪੈਸ਼ਲ ਅੰਮ੍ਰਿਤਸਰ ਆ ਕੇ ਆਪਣਾ ਰੇਪ ਕਰਵਾ ਕੇ ਫਿਰ ਮੈਰਿਜ ਵੀ ਕਰਵਾ ਰਹੀ ਹੈ? ਇੰਨਾ ਪ੍ਰੈਸ਼ਰ ਕਰਤਾ ਉਹਨੂੰ, 24 ਸਾਲ ਦੀ ਕੁੜੀ ਨੂੰ, ਇੰਨੀ ਸਿਆਣੀ ਕੁੜੀ ਨੂੰ, 19 ਸਾਲ ਦੇ ਬੱਚੇ ਨੇ।
ਕੀ ਲੱਗਦਾ ਕਿ ਇੱਕ ਸੁਸਾਈਡ ਦਾ ਥ੍ਰੈਟ ਦੇਣਾ ਵੀ ਇੱਕ ਅਫੈਂਸ ਹੈ? ਕੀ ਲੱਗਦਾ ਕਿ ਉੱਤੇ ਵੀ ਮਾਮਲਾ ਦਰਜ ਹੋਣਾ?
ਸਰ, ਅਸੀਂ 309 ਦੀ FIR already ਉੱਤੇ ਕਰਵਾਈ ਹੋਈ ਹੈ ਕਿ ਅਗਰ ਉਹਨੇ ਦੋ ਵਾਰ ਸੁਸਾਈਡ ਕਰਨ ਦੀ ਕੋਸ਼ਿਸ਼ ਕੀਤੀ ਹੈ, ਉਹਨੂੰ ਪੁਲਿਸ ਨੇ ਅਰੈਸਟ ਕਿਉਂ ਨਹੀਂ ਕੀਤਾ? ਕਿਉਂਕਿ ਉਹਦੀ ਕੋਈ ਵੀ ਕੰਪਲੇਂਟ ਜਾਂਦੀ ਹੈ, ਪੁਲਿਸ ਤੁਰੰਤ ਐਕਸ਼ਨ ਲੈਂਦੀ ਹੈ। ਅਸੀਂ ਕੋਈ ਵੀ FIR ਕਰਵਾ ਰਹੇ ਹਾਂ, ਉਹਦੇ ਤੇ ਕੋਈ ਇਨਵੈਸਟੀਗੇਸ਼ਨ ਨਹੀਂ ਹੈ, ਕੋਈ ਐਕਸ਼ਨ ਨਹੀਂ ਹੈ। ਇਹਦਾ ਇੱਦਾਂ ਕਿਉਂ ਹੋ ਰਿਹਾ, ਮੈਨੂੰ ਸਮਝ ਨਹੀਂ ਆ ਰਿਹਾ।
ਕੀ ਲੱਗਦਾ ਬੀਇੰਗ ਅ ਲੇਡੀ ਨੂੰ ਫੇਵਰ ਕੀਤਾ ਜਾ ਰਿਹਾ ਜਾਂ
ਸਰ, ਬੀਇੰਗ ਅ ਲੇਡੀ ਫੇਵਰ ਕੀਤਾ ਜਾ ਰਿਹਾ, ਡੈਫੀਨਿਟਲੀ ਕੀਤਾ ਜਾ ਰਿਹਾ ਸਰ, ਕਿਉਂਕਿ ਮੈਂ ਤੁਹਾਨੂੰ ਦੱਸ ਰਿਹਾ ਕਿ ਉਹਦੀ FIR simple ਤਰੀਕੇ ਨਾਲ ਅਗਰ ਆਮ ਬੰਦਾ ਉਹਦੀ FIR ਪੜ੍ਹੋਗੇ ਤਾਂ ਉਹਦੀ FIR 'ਚ ਕੋਈ ਫੈਕਟ ਹੀ ਨਹੀਂ ਹੈ। ਕੋਈ ਫੈਕਟ ਹੀ ਨਹੀਂ ਹੈ ਕਿ ਹਾਂ, ਮੈਂ ਮੱਧ ਪ੍ਰਦੇਸ਼ ਦੀ ਕੁੜੀ ਹਾਂ ਜੀ, ਮੈਨੂੰ ਕਿਸੇ ਨੇ ਮੈਸੇਜ ਕੀਤਾ ਪੰਜਾਬ ਤੋਂ ਔਰ ਮੈਂ ਉਸ ਬਿਹਾਫ ਤੇ ਮੈਰਿਜ ਕਰਵਾਉਣ ਆ ਗਈ। ਕਮਾਲ ਹੈ ਯਾਰ।
ਕੀ ਲੱਗਦਾ ਕਿ ਨੌਜਵਾਨਾਂ ਨੂੰ ਇਸ ਬਾਬਤ ਸੂਚਿਤ ਰਹਿਣਾ ਚਾਹੀਦਾ ਕਿ ਇਨ ਫਿਊਚਰ ਉਹਨਾਂ ਨਾਲ
ਸਰ, ਇਹ ਮੇਰੀ ਤੁਹਾਡੇ ਮੀਡੀਆ ਰਾਹੀਂ ਅੱਜ ਕੱਲ੍ਹ ਦੇ ਮੁੰਡਿਆਂ ਨੂੰ ਸਾਰਿਆਂ ਨੂੰ ਰਿਕੁਐਸਟ ਹੈ। ਮੈਂ ਮੁੰਡਿਆਂ ਦੀ ਗੱਲ ਨਹੀਂ ਕਰਦਾ, ਕੁੜੀਆਂ ਦੀ ਵੀ ਗੱਲ ਕਰਦਾ, ਚਾਹੇ ਮੁੰਡੇ ਚਾਹੇ ਕੁੜੀਆਂ, ਕਿਸੇ ਨੂੰ ਵੀ ਸੋਸ਼ਲ ਮੀਡੀਆ ਤੇ ਕੋਈ ਵੀ ਇਸ ਤਰੀਕੇ ਨਾਲ ਹਿਊਮਿਲੇਟ ਕਰ ਰਿਹਾ, ਪਹਿਲੀ ਗੱਲ ਤਾਂ ਉਹਨੂੰ ਤੁਰੰਤ ਬਲੌਕ ਕਰੋ। ਅਗਰ ਨਹੀਂ ਤਾਂ ਆਪਣੀ ਫੈਮਿਲੀ ਨਾਲ ਗੱਲ ਕਰੋ ਜਾਂ ਉਹਦੇ ਤੇ ਕਾਨੂੰਨੀ ਕਾਰਵਾਈ ਕਰੋ ਤਾਂ ਕਿ ਅੱਗੇ ਤੋਂ ਇੱਦਾਂ ਦਾ ਕੋਈ ਵੀ ਸਟੈਪ ਲੈਣ ਤੋਂ ਡਰੇ।
ਓਕੇ।
ਸਿੰਘ ਓਂਕਾਰ ਦਾ ਫਾਦਰ। ਮੈਂ ਤੁਹਾਡੇ ਅੱਗੇ ਇਹੀ ਇੱਕ ਰਿਕੁਐਸਟ ਕਰਨਾ ਚਾਹੁੰਦਾ ਕਿ ਜਿੰਨੇ ਵੀ ਛੋਟੇ ਲੜਕੇ ਨੇ, ਇਹ ਸਾਡੇ ਲੜਕੇ ਦੀ ਏਜ ਹੈਗੀ 19 ਸਾਲ ਦੀ ਤੇ ਜਿਹੜਾ ਅਬੋਹਰ ਉਹਨੇ ਕੇਸ ਕੀਤਾ ਸੀ, ਉਹ ਲੜਕੇ ਦੀ 17 ਸਾਲ ਸੀ। ਇਹ ਜਿਹੜੇ ਮੀਡੀਆ ਦੇ ਜਿੰਨੇ ਵੀ ਹੈ, ਇੰਸਟਾਗ੍ਰਾਮ ਤੇ ਜਾਂ PUBG ਦੀ ਗੇਮ ਖੇਡਦੇ ਨੇ, ਉਹਨਾਂ ਅੱਗੇ ਗੁਜ਼ਾਰਿਸ਼ ਹੈ ਵੀ ਇਹਨਾਂ ਲੜਕੀਆਂ ਤੋਂ ਬਚਿਆ ਜਾਵੇ। ਇਹ ਛੋਟੇ ਛੋਟੇ ਲੜਕਿਆਂ ਨੂੰ ਫਸਾਉਂਦੀਆਂ ਨੇ ਤੇ ਉਹਨਾਂ ਤੇ ਫਿਰ ਪੈਸਿਆਂ ਦਾ ਪ੍ਰੈਸ਼ਰ ਪਾਉਂਦੀਆਂ ਨੇ ਤੇ ਸਾਰਿਆਂ ਦੇ ਘਰ ਤਬਾਹ ਹੁੰਦੇ। ਅਸੀਂ ਕੇਸ ਇਸ ਕਰਕੇ ਲਾ ਰਹੇ ਹਾਂ ਤਾਂ ਕਿ ਅੱਗੋਂ ਜਿਹੜੇ ਲੜਕੇ ਨੇ ਉਹਨਾਂ ਦਾ ਬਚਾਅ ਹੋ ਜਾਵੇ, ਕੋਈ ਹੋਰ ਫੈਮਿਲੀ ਕੀ ਸਾਡੇ ਤਰ੍ਹਾਂ ਡਿਸਟਰਬ ਨਾ ਹੋਵੇ।
ਇਹ ਕਿਹੜੀ ਪਲੇਟਫਾਰਮ ਤੇ ਮਿਲੇ ਸੀ ਜੀ ਆਪਸ? ਕੁਝ ਹੈ ਜੀ ਆਈਡੀਆ?
ਇੰਸਟਾਗ੍ਰਾਮ ਤੇ ਮਿਲੇ।
ਇੰਸਟਾਗ੍ਰਾਮ ਤੇ ਮਿਲੇ ਜੀ।
ਇੰਸਟਾਗ੍ਰਾਮ ਤੇ ਮਿਲੇ।
ਹਾਂਜੀ, ਪਹਿਲੇ ਲੜਕੀ ਨੇ ਇਹਨੂੰ ਹਾਈ ਕੀਤੀ, ਇਹਦੇ ਵੀਡੀਓ ਬਣਾਉਣ ਦਾ ਇਹਨੂੰ ਸ਼ੌਂਕ ਸੀ ਇੰਸਟਾਗ੍ਰਾਮ ਤੇ, ਇਹਨੇ ਵੀਡੀਓ ਦੀ ਕਾਫੀ ਚੜ੍ਹ ਗਈ, ਜਿੱਥੇ ਇਹਨੂੰ ਹਾਈ ਦੇ ਹੈਲੋ ਦੀ ਇਹਨੂੰ ਇੱਕ ਰਿਕੁਐਸਟ ਆਈ, ਇਹਨੇ ਪਹਿਲੇ ਕੀਤੀ ਨਹੀਂ, ਫਿਰ ਉਹਨੇ ਫਿਰ ਦੁਬਾਰਾ ਤੇ ਇਹਨੂੰ ਪ੍ਰੈਸ਼ਰ ਪਾਇਆ, ਫਿਰ ਇਹਨੇ ਹਾਈ ਦਾ ਜਵਾਬ ਦਿੱਤਾ ਤੇ ਫਿਰ ਉਹਨੇ ਕਿਹਾ ਮੈਨੂੰ ਕਾਲ ਮੀ। ਇਹਨੇ ਅੱਗੋਂ ਕਾਲ ਕੀਤੀ ਤੇ ਇਸ ਤਰ੍ਹਾਂ ਗੱਲਬਾਤ ਕਰਨ ਲੱਗ, ਫਿਰ ਉਹਨੇ ਆਪਣੀਆਂ ਨਿਊਡ ਫੋਟੋਆਂ ਮੇਰੇ ਮੁੰਡੇ ਨੂੰ ਦਿਖਾਉਣੀਆਂ ਸ਼ੁਰੂ ਕਰਤੀਆਂ। ਅੱਗੇ ਫਸਟ ਈਅਰ ਦਾ ਲੜਕਾ ਹੈ ਤੇ ਉਹ ਬੱਚੇ ਫਿਰ ਤੁਹਾਨੂੰ ਪਤਾ ਅੱਗੋਂ ਪਿਘਲ ਜਾਂਦੇ ਨੇ।
ਤੇ ਹੁਣ ਬੇਟਾ ਜਿਹੜਾ ਵਾ ਉਹ ਕਿੱਥੇ ਆ? ਕਿ ਉਹ ਕੇਸ ਦਰਜ ਹੋਇਆ, ਹੁਣ ਕਿੱਥੇ ਨੇ ਬੇਟਾ ਤੁਹਾਡੇ ਕਿੱਥੇ?
ਸਰ, ਉਹ ਅਰੈਸਟ ਹੈ ਜੀ, 498 ਦਾ ਪਰਚਾ ਹੋ ਚੁੱਕਿਆ ਉਹਦੇ ਤੇ, ਹੁਣ ਉਹਦੀ ਬੇਲ ਲਾਈ ਹੋਈ ਹੈ।
ਉਹਨਾਂ ਦਾ ਪਲੀਜ਼ ਉਹਨਾਂ
ਹਾਂਜੀ
ਸ਼ੋਰ।
ਹਾਂ।
ਹਾਂਜੀ, ਉਹਦੇ ਤੇ ਫਿਲਹਾਲ ਡੀ ਡਿਵੀਜ਼ਨ ਵੂਮਨ ਸੈੱਲ ਦੇ ਵਿੱਚ ਉਹਦੇ ਕੇਸ ਹੋਇਆ 498 ਦਾ ਤੇ ਇਸ ਵੇਲੇ ਉਹ ਅਰੈਸਟ ਹੀ ਹੈ ਜੀ।
ਜੀ।
ਲੜਕਾ ਪੁਲਿਸ ਕਸਟਡੀ 'ਚ ਹੈਗਾ ਜੀ?
ਅਕਸਰ ਹੀ
ਨਹੀਂ, ਅਸੀਂ ਉਹਦੀ ਬੇਲ ਲਗਾਈ ਹੈ, ਹੁਣ ਦੇਖੋ ਹੁਣ।
ਹਾਂਜੀ।
ਅਕਸਰ ਹੀ ਇਸ ਤਰ੍ਹਾਂ ਦੇ ਲੋਕ ਬੱਚੇ ਜਿਹੜੇ ਨੇ ਉਹ ਬਹਿਕਾਵੇ 'ਚ ਆ ਜਾਂਦੇ ਨੇ। ਕੀ ਤੁਹਾਨੂੰ ਲੱਗਦਾ ਤੁਹਾਡਾ ਬੱਚਾ ਬਹਿਕਾਵੇ 'ਚ ਆਇਆ ਕਿ ਏਜ ਹੀ ਇਦਾਂ ਦੀ ਹੁੰਦੀ ਹੈ ਕਿ ਇਸ ਸਾਈਡ ਨੂੰ ਚਲੇ ਜਾਂਦੇ ਆ?
ਹਾਂਜੀ, ਨਹੀਂ, ਬਹਿਕਾਵੇ 'ਚ ਵੀ ਆਇਆ ਤੇ ਏਜ ਹੀ ਇਹੋ ਜਿਹੀ ਹੈ। ਹੁਣ ਅਸੀਂ ਆਪਣਾ ਸੋਚੀਏ ਵੀ 19 ਸਾਲ 'ਚ ਸਾਨੂੰ ਕੀ ਪਤਾ ਸੀ, ਕੁਛ ਵੀ ਨਹੀਂ ਸੀ। 19-20 ਸਾਲ 'ਚ ਸਾਨੂੰ ਪਤਾ ਨਹੀਂ, ਸਾਨੂੰ ਪਤਾ ਲੱਗਾ 24-25 ਸਾਲ ਤੋਂ ਬਾਅਦ।
ਹੂੰ।
ਤੁਹਾਡੇ ਨਾਲ ਡਿਸਕਸ ਕੀਤੀ ਸੀ ਤੁਹਾਡੇ ਬੱਚੇ ਨੇ ਵੀ ਮੇਰੀ ਇਸ ਤਰ੍ਹਾਂ ਗੱਲਬਾਤ ਚੱਲਣ?
ਨਹੀਂ, ਕੁਝ ਨਹੀਂ ਪਤਾ ਲੱਗਾ। ਸਿਰਫ ਸਾਨੂੰ ਉਦੋਂ ਪਤਾ ਲੱਗਾ ਜਦੋਂ ਮੋਹਕਮਪੁਰੇ ਥਾਣੇ ਸਾਨੂੰ ਪੁਲਿਸ ਵਾਲੇ ਆਏ ਵੀ ਤੁਹਾਡੇ ਲੜਕੇ ਦੀ ਕੰਪਲੇਂਟ ਆਈ ਹੈ, ਉਹਦੇ ਤੇ ਰੇਪ ਦਾ ਕੇਸ ਬਣ ਰਿਹਾ 376 ਦਾ। ਅਸੀਂ ਤੇ ਹੈਰਾਨ ਹੋ ਗਏ, ਸਾਡੇ ਪੈਰਾਂ ਥੱਲੇ ਜ਼ਮੀਨ ਨਿਕਲ ਗਈ ਬਈ ਸਾਡਾ ਲੜਕਾ ਇਸ ਤਰ੍ਹਾਂ ਦਾ ਹੈ ਹੀ ਨਹੀਂਗਾ, ਕਿਵੇਂ ਹੋ ਗਿਆ?
ਮੋਹਕਮਪੁਰੇ ਥਾਣੇ ਜਾਣ ਤੋਂ ਪਹਿਲਾਂ 3-4 ਦਿਨ ਉਹਨਾਂ ਨੇ ਹੋਟਲ ਦੇ ਵਿੱਚ ਗੁਜ਼ਾਰੇ ਨੇ, ਉਸ ਟਾਈਮ ਤੁਹਾਨੂੰ ਪਤਾ ਲੱਗਾ ਬੇਟਾ ਕਿੱਥੇ ਹੈ?
ਨਾ, ਕੁਝ ਨਹੀਂ ਪਤਾ, ਕਿਸੇ ਚੀਜ਼ ਦਾ ਨਹੀਂ ਪਤਾ
ਜਦੋਂ ਦੋਵਾਂ ਦਾ ਵਿਆਹ ਹੋਇਆ, ਉਸ ਚੀਜ਼ ਦੀ ਪਰਿਵਾਰ ਨੂੰ ਜਾਣਕਾਰੀ ਸੀ ਜਾਂ ਦੋਵੇਂ ਆਪਣੀ ਮਰਜ਼ੀ ਨਾਲ?
ਨਹੀਂ, ਕੋਈ ਜਾਣਕਾਰੀ ਨਹੀਂ ਸੀ। ਨਾ ਅਸੀਂ ਗਏ ਹਾਂ ਤੇ ਨਾ ਲੜਕੀ। ਅਸੀਂ ਪੁਲਿਸ ਵਾਲਿਆਂ ਨੂੰ ਕਾਫੀ ਕਹਿੰਦੇ ਰਹੇ ਹਾਂ ਬਈ ਇਹ ਲੜਕੀ ਦੀ ਇਨਕੁਆਇਰੀ ਇੱਕ ਵਾਰੀ ਕਰੋ, ਇਹਦਾ ਸਕੈਨ ਕਰੋ, ਇੱਕ ਵਾਰੀ ਉਹਦੇ ਵੀ ਮਾਂ ਪਿਓ ਬੁਲਾਓ ਤਾਂ ਕਿ ਅਸੀਂ ਉਹਨਾਂ ਨੂੰ ਮਿਲੀਏ, ਪੁੱਛੀਏ ਕੀ ਗੱਲ ਹੈ ਕੀ, ਲੇਕਿਨ ਸਾਡੀ ਕੋਈ ਸੁਣਵਾਈ ਨਹੀਂ ਹੋਈ, ਕੁਛ ਨਹੀਂ ਸੁਣਿਆ। ਸਿਰਫ ਸਾਡੇ ਤੇ ਪ੍ਰੈਸ਼ਰ ਸੀ ਜਾਂ 376 ਦਾ ਪਰਚਾ ਜਾਂ ਵਿਆਹ ਤੇ ਜਾਂ 20 ਸਾਲ ਦੀ ਕੈਦ 'ਚ ਤੇ 6 ਸਾਲ ਲੜਕਾ ਤੁਹਾਨੂੰ ਬੇਲ ਨਹੀਂ ਹੈਗੀ ਇਹਦੀ ਤੇ ਪੈਸਾ ਵੀ ਤੁਹਾਡਾ ਕਾਫੀ ਲੱਗ ਜਾਣਾ। ਅਸੀਂ ਡਰ ਗਏ ਵੀ ਇਹ 6 20 ਸਾਲ ਅਸੀਂ ਮੁੰਡੇ ਦੀ ਕਿੱਥੇ ਸ਼ਕਲ ਵੇਖਾਂਗੇ, 20 ਸਾਲ ਤੋਂ ਬਾਅਦ ਜੇ ਆਏਗਾ ਤੁਹਾਨੂੰ ਕੀ ਪਤਾ ਲੱਗੇ। ਫਿਰ ਇਸ ਕਰਕੇ ਅਸੀਂ ਕਿਹਾ ਸਾਨੂੰ ਨਹੀਂ ਪਤਾ ਜੀ, ਜੋ ਮਰਜ਼ੀ ਫਿਰ ਹੋਵੇ।
ਜੀ, ਹੁਣ ਤੁਸੀਂ ਮੀਡੀਆ ਦੇ ਜ਼ਰੀਏ ਕੀ ਮੰਗ ਕਰਦੇ ਜੇ ਪ੍ਰਸ਼ਾਸਨ ਦੇ ਕੋਲੋਂ?
ਅਸੀਂ ਮੀਡੀਆ ਅੱਗੇ ਇਹੋ ਹੀ ਮੰਗ ਕਰਦੇ ਹਾਂ ਕਿ ਇੱਕ ਤੇ ਸਾਡੇ ਲੜਕੇ ਤੇ ਜਿਹੜਾ 498 ਏ ਦਾ ਪਰਚਾ ਹੈ, ਉਹਨੂੰ ਰੱਦ ਕੀਤਾ ਜਾਵੇ। ਦੂਸਰਾ ਇਹ ਜਿਹੜੀ ਹੈਗੀ ਹੈ, ਇਸ ਤੋਂ ਬੱਚਿਆਂ ਨੂੰ ਬਚਾਇਆ ਜਾਵੇ, ਇਸ ਕੁੜੀ 'ਤੇ ਕਾਰਵਾਈ ਹੋਵੇ, ਇਹਦੀ ਬੈਕਗ੍ਰਾਉਂਡ ਸਾਰੀ ਵੇਖੀ ਜਾਵੇ ਤਾਂ ਕਿ ਅੱਗੋਂ ਸਾਡੇ ਹੋਰ ਲੜਕੇ ਨਾ ਫਸਣ, ਲੜਕੀਆਂ ਦਾ ਬਚਾਅ ਹੋਵੇ।
ਠੀਕ ਹੈ।